ਪੰਜਾਬ ਦੀ ਸਿੱਖਿਆ ਕ੍ਰਾਂਤੀ ਦਾ ਹਾਲ ਦੇਖੋ, ਪਿੰਡ ਵਾਲਿਆਂ ਨੇ ਸਰਕਾਰੀ ਸਕੂਲ ਨੂੰ ਇਸ ਕਰਕੇ ਜਿੰਦਾ ਲਾ ਦਿੱਤਾ ਕਿਉਂਕਿ ਸਕੂਲ ਦੇ ਵਿੱਚ ਪੜ੍ਹਾਉਣ ਦੇ ਲਈ ਅਧਿਆਪਕ ਹੀ ਨਹੀਂ। ਜੀ ਹਾਂ, ਇਹ ਤਸਵੀਰਾਂ ਜ਼ਿਲ੍ਹਾ ਪਟਿਆਲਾ ਦੇ ਸਮਾਣਾ ਬਲਾਕ ਦੇ ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਦੁੱਲੜ ਦੀਆਂ ਨੇ। ਇੱਥੇ ਸਕੂਲ ਦੇ ਵਿੱਚ ਪੜ੍ਹਨ ਵਾਲੇ ਬੱਚੇ ਪੈਂਹਠ ਨੇ, ਪਰ ਟੀਚਰ ਸਿਰਫ ਇੱਕ ਹੀ ਹੈ। ਪਿੰਡ ਵਾਲੇ ਕਹਿੰਦੇ ਨੇ ਕਿ ਅਸੀਂ ਪਹਿਲਾਂ ਬਲਾਕ ਸਿੱਖਿਆ ਅਫਸਰ ਨੂੰ ਗੁਹਾਰਾਂ ਲਾਈਆਂ, ਫਿਰ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਗੁਹਾਰਾਂ ਲਾਈਆਂ ਤੇ ਫਿਰ ਮੋਹਾਲੀ ਬੋਰਡ ਤੱਕ ਵੀ ਅਪਰੋਚ ਕੀਤੀ, ਪਰ ਸਾਡੀ ਕਿਸੇ ਨੇ ਸਾਰ ਤੱਕ ਨਹੀਂ ਲਈ। ਪਿੰਡ ਵਾਲੇ ਕਹਿੰਦੇ ਨੇ ਕਿ ਅਸੀਂ ਪੰਜ ਤੋਂ ਛੇ ਵਾਰ ਅਫਸਰਾਂ ਨੂੰ ਮਿਲੇ, ਪਰ ਸਾਨੂੰ ਉਹਨਾਂ ਵੱਲੋਂ ਸਿਰਫ ਲਾਰੇ ਹੀ ਮਿਲੇ। ਸਕੂਲ 'ਚ ਪੜ੍ਹਦੇ ਇੱਕ ਸਟੂਡੈਂਟ ਨੇ ਦੱਸਿਆ ਕਿ ਸਾਡੇ ਸਕੂਲ 'ਚ ਪਿਛਲੇ ਇੱਕ ਸਾਲ ਤੋਂ ਸਿਰਫ ਇੱਕ ਅਧਿਆਪਕ ਹੈ, ਜਿਸ ਦੇ ਕਰਕੇ ਮਾਪਿਆਂ ਤੇ ਵਿਦਿਆਰਥੀਆਂ ਦੇ ਵਿੱਚ ਭਾਰੀ ਰੋਸ ਹੈ। ਪਿੰਡ ਵਾਸੀ ਕਹਿੰਦੇ ਨੇ ਕਿ ਅਸੀਂ ਅੱਜ ਥੱਕ ਹਾਰ ਕੇ ਸਕੂਲ ਨੂੰ ਜਿੰਦਾ ਲਾਉਣ ਦਾ ਕਦਮ ਚੁੱਕਿਆ ਹੈ। ਭਗਵੰਤ ਸਿੰਘ ਮਾਨ ਅਕਸਰ ਕਹਿੰਦੇ ਹੁੰਦੇ ਨੇ ਕਿ ਸਰਕਾਰੀ ਸਕੂਲਾਂ ਨੂੰ ਐਸਾ ਬਣਾਵਾਂਗੇ ਕਿ ਹਰ ਆਮ ਖਾਸ ਦਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਿਆ ਕਰੇਗਾ, ਪਰ ਪਿੰਡ ਦੁੱਲੜ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਹਾਲਾਤ ਦੇਖ ਕੇ ਤਾਂ ਇਹ ਲੱਗਦਾ ਏ ਕਿ ਜਿਹੜੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਉਹਨਾਂ ਦਾ ਭਵਿੱਖ ਕੀ ਹੋਵੇਗਾ। ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਆਪਣੀ ਪਾਰਟੀ ਦੀ ਸਿੱਖਿਆ ਕ੍ਰਾਂਤੀ ਦੀ ਵਾਹਵਾਹੀ ਕਰਦੇ ਤੁਹਾਨੂੰ ਹਰ ਸਟੇਜ ਤੋਂ ਮਿਲ ਜਾਣਗੇ, ਪਰ ਸਿੱਖਿਆ ਕ੍ਰਾਂਤੀ ਦੀ ਅਸਲੀਅਤ ਸ਼ਾਇਦ ਇਹੀ ਏ ਜੋ ਇਸ ਵੇਲੇ ਤੁਹਾਨੂੰ ਟੀਵੀ ਸਕਰੀਨ ਤੇ ਦਿਖਾਈ ਦੇ ਰਹੀ ਏ। ਇੱਕ ਪਾਸੇ ਤਾਂ ਪੰਜਾਬ ਦੇ ਅਧਿਆਪਕ ਤੇ ਪ੍ਰੋਫੈਸਰ ਪੰਜਾਬ ਸਰਕਾਰ ਦੀਆਂ ਡਾਂਗਾਂ ਖਾ ਰਹੇ ਨੇ ਕਿਉਂਕਿ ਉਹਨਾਂ ਦੀਆਂ ਬਣਦੀਆਂ ਨੌਕਰੀਆਂ ਉਹਨਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ, ਤੇ ਦੂਸਰੇ ਪਾਸੇ ਸਕੂਲ ਅਧਿਆਪਕਾਂ ਤੋਂ ਬਿਨਾਂ ਖਾਲੀ ਪਏ ਨੇ ਤੇ ਪਿੰਡ ਵਾਲੇ ਜਿੰਦਰੇ ਲਾ ਰਹੇ ਨੇ। ਇਹ ਤਸਵੀਰ ਸ਼ਾਇਦ ਉਸੇ ਖੁਸ਼ਹਾਲ ਪੰਜਾਬ ਦੀ ਏ ਜਿਸ ਖੁਸ਼ਹਾਲ ਪੰਜਾਬ ਦੀ ਗੱਲ ਭਗਵੰਤ ਸਿੰਘ ਮਾਨ ਕਰਦੇ ਨੇ। ਭਗਵੰਤ ਸਿੰਘ ਮਾਨ ਦੇ ਉਹ ਬੋਲ ਵੀ ਮੈਂ ਤੁਹਾਨੂੰ ਯਾਦ ਕਰਵਾ ਦੇਵਾਂ, ਉਹ ਕਹਿੰਦੇ ਹੁੰਦੇ ਸੀ ਕਿ ਅਧਿਆਪਕਾਂ ਦੀ ਅਸਲੀ ਜਗ੍ਹਾ ਟੈਂਕੀਆਂ ਜਾਂ ਫਿਰ ਧਰਨੇ ਨਹੀਂ, ਅਧਿਆਪਕਾਂ ਦੀ ਅਸਲੀ ਜਗ੍ਹਾ ਸਕੂਲ ਨੇ, ਦਫ਼ਤਰ ਨੇ। ਤੇ ਉਹ ਇਹ ਵੀ ਕਹਿੰਦੇ ਹੁੰਦੇ ਸੀ ਕਿ ਜੇਕਰ ਸਾਡੀ ਸਰਕਾਰ ਆਉਂਦੀ ਏ ਤਾਂ ਅਸੀਂ ਸਾਰੇ ਅਧਿਆਪਕਾਂ ਨੂੰ ਟੈਂਕੀਆਂ ਤੋਂ ਉਤਾਰ ਕੇ ਸਕੂਲਾਂ 'ਚ ਭੇਜਾਂਗੇ। ਮਾਨ ਸਾਹਿਬ, ਅੱਜ ਤੁਹਾਡੀ ਸਰਕਾਰ ਨੂੰ ਆਈ ਨੂੰ ਢਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਧਰਨਿਆਂ ਵਾਲੇ ਅਧਿਆਪਕ ਤਾਂ ਹਾਲੇ ਵੀ ਸ਼ਾਇਦ ਤੁਹਾਨੂੰ ਉਡੀਕ ਰਹੇ ਨੇ ਕਿ ਤੁਸੀਂ ਆਓਗੇ ਤੇ ਉਹਨਾਂ ਨੂੰ ਧਰਨਿਆਂ ਤੋਂ ਉਠਾ ਕੇ ਉਹਨਾਂ ਦੇ ਸਕੂਲਾਂ ਤੇ ਦਫ਼ਤਰਾਂ ਦੇ ਵਿੱਚ ਲੈ ਕੇ ਜਾਓਗੇ। ਜੇਕਰ ਖਬਰ ਵੱਲ ਰੁਖ ਕਰੀਏ ਤਾਂ ਪਿੰਡ ਵਾਸੀਆਂ ਦਾ ਇਹੋ ਕਹਿਣਾ ਹੈ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਭਾਵ ਤਿੰਨ ਅਧਿਆਪਕ ਜਿੰਨੇ ਇਸ ਸਕੂਲ ਨੂੰ ਚਾਹੀਦੇ ਨੇ, ਉਹ ਅਧਿਆਪਕ ਜਿੰਨਾ ਚਿਰ ਇਸ ਸਕੂਲ ਨੂੰ ਨਹੀਂ ਮਿਲਦੇ ਓਨਾ ਟਾਈਮ ਇਸ ਸਕੂਲ ਨੂੰ ਇਸੇ ਤਰ੍ਹਾਂ ਜਿੰਦਰਾ ਲੱਗੇਗਾ। ਹਾਲਾਂਕਿ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਪ੍ਰਸ਼ਾਸਨ ਕਿਸ ਤਰ੍ਹਾਂ ਦੇ ਨਾਲ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਦਾ ਹੈ ਤੇ ਗੱਲਬਾਤ ਕਿਸ ਨਤੀਜੇ ਤੱਕ ਜਿਹੜੀ ਆ ਪਹੁੰਚਦੀ ਆ। ਪਰ ਇਸ ਦੇ ਬਾਰੇ ਟਿੱਪਣੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ।